ਜੀ ਕਾ ਘਰ।
ਮੈਨੂੰ ਬਾਹਲਾ।
ਕੀ ਰਹਿ ਗਿਆ ਵੀਰ ਦੀਦੀ ਜੀ? ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ YouTube channel ਜੀਵਨ ਵਲੌਗਸ ਦੇ ਉੱਤੇ। ਤੇ ਆਪਾਂ ਲੈ ਕੇ ਆ ਗਏ ਇੱਕ ਹੋਰ ਬਹੁਤ ਘੈਂਟ ਵਲੌਗ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਪਿਛਲੇ ਵਲੌਗ 'ਚ ਭੂਆ ਜੀ ਲੈ ਕੇ ਆਏ ਸੀਗੇ ਵਿਆਹ ਦੀ ਗੰਢ, ਤੇ ਅੱਜ 12 ਤਰੀਕ ਆ, ਆਪਾਂ ਜਾਣਾ ਵਿਆਹ ਤੇ। ਤੇ ਮੈਂ ਨਹਾ ਲਿਆ, ਇੱਧਰ ਆਪਣੇ ਕੱਪੜੇ ਵੀ ਰੈਡੀ ਆ। ਤੇ ਇੱਥੋਂ ਆਪਾਂ ਜਾਣਾਗਾ ਮੁਕਤਸਰ, ਫਿਰ ਮੰਨੂ ਦੀਦੀ ਹੋਰਾਂ ਨਾਲ ਚੱਲਾਂਗੇ ਆਪਾਂ ਵਿਆਹ ਤੇ। ਤੇ ਆਪਾਂ ਚੱਲਦੇ ਹਾਂ, ਬਾਕੀ ਸਾਰੇ ਤਿਆਰ ਹੋ ਗਏ, ਮੈਂ ਹੀ ਰਹਿ ਗਿਆ, ਪਰ ਮੈਂ ਵੀ ਕੱਲੇ ਕੱਪੜੇ ਪਾਉਣੇ, ਮੈਂ ਨਹਾ ਕੇ ਆ ਗਿਆਗਾ। ਤੇ ਮਿਲਦੇ ਹਾਂ ਫਿਰ। ਤਾਂ ਹਾਂਜੀ, ਆਪਾਂ ਆ ਗਏ ਹਾਂ ਗੁਰਨਦਰ ਕੋਲ। ਫਾਰਮੂਲਾ ਦੱਸ ਰਿਹਾ ਮੈਂ।
ਉਹ ਵੀ ਖੋਲ।
ਦੀਦੀ ਕਾ ਘਰ, ਦੀਦੀ ਕਾ ਘਰ। ਚੜ੍ਹ ਗਏ ਪੌੜੀਆਂ ਗੁਰਨਦਰ ਕੋਲੇ ਜਾਣ ਦੀ ਐਕਸਾਈਟਮੈਂਟ। ਗੁਰਨਦਰ ਓਏ, ਅੱਜ ਮਾਮੂ ਕੋਲ ਨਹੀਂ ਆਉਣਾ?
ਨਹੀਂ ਜਾਣਾ, ਨਹੀਂ।
ਮਾਮੂ ਕੋਲ ਨਹੀਂ ਆਉਣਾ?
ਨੋ, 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 ਨੋ।
Hello, hello guys, hello guys. ਓਏ, ਮੈਂ ਹੂੰ ਗੁਰਨਦਰ। ਤਾਂ ਜਿੱਧਰ ਚੱਲ ਰਿਹਾ ਸਾਰਿਆਂ ਦਾ ਮੇਕਅਪ, ਮੈਂ ਤੇ ਗੁਰਨਦਰ ਕਰ ਰਹੇ ਹਾਂ ਵੇਟ, ਕਦੋਂ ਤੁਰਨਗੇ। ਅਸੀਂ ਦੋਨੇ ਤਿਆਰ ਹੋਏ ਬੈਠੇ, ਕਦੋਂ ਤੁਰਨਗੇ। ਮਾਸੀ ਮੰਮੀ ਹੋਰੀ ਟਾਈਮ ਬੋਲ ਗਈ ਜਾਂਦੇ, ਕਦੋਂ ਤੁਰਨਗੇ। ਹਨਾ ਗੁਰਨਦਰ, ਤੁਰਦੇ ਨਹੀਂਗੇ, ਟਾਈਮ ਹੀ ਲਵਾਈ ਜਾਂਦੇ, ਟਾਈਮ ਹੀ ਲਵਾਈ ਜਾਂਦੇ। ਅਗੇ ਵਿਆਹ ਤੇ ਕਹੀਂ ਜਦੋਂ ਕੈਮਰਾ ਚਲਾ ਲੈਣਾ ਜੀ। ਮੈਂ ਖੜਾ ਦੀਦੀ ਕੀ ਬਾਲਕਨੀ 'ਚ, ਜਿਹੜੀ ਦੀਦੀ ਘਰ ਦੀ ਆ, ਤੇ ਇੱਥੋਂ ਇੱਧਰ ਵਿਊ ਚੈੱਕ ਕਰੋ, ਮੂਹਰੇ ਕੱਸੀ ਵਗਦੀ ਆ। ਤੇ ਇੱਧਰ ਚੈੱਕ ਕਰੋ ਤੁਸੀਂ, ਛੋਟੇ ਛੋਟੇ ਸੰਤਰੇ, ਇਹ ਖਾਣ ਵਿੱਚ ਬਹੁਤ ਜ਼ਿਆਦਾ ਖੱਟੇ ਆ। ਦੋਨੇ ਸਾਈਡ ਪੇੜ ਲੱਗੇ ਹੋਏ ਆ। ਤੇ ਉਹ ਸਾਹਮਣੇ ਦੀਦੀ ਜੀ ਕਿਆ ਨਹੀਂ ਪੇੜ ਲਾਏ ਹੋਏ ਆ, ਤੇ ਇੱਧਰ ਵੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇੱਧਰ ਵੀ ਚੈੱਕ ਕਰੋ ਤੁਸੀਂ।
ਇੱਕਦਮ ਗ੍ਰੀਨਰੀ ਗ੍ਰੀਨਰੀ, ਫੁੱਲ ਆਕਸੀਜਨ ਮਿਲਦੀ ਆ। ਤੇ ਇੱਧਰ ਰੂਮ। ਮੈਨੂੰ ਤਾਂ ਇੱਥੋਂ ਦਾ ਵਿਊ ਬੜਾ ਘੈਂਟ ਲੱਗਦਾ ਕਿ ਇੱਥੇ ਸੁਬਾਹ ਸੁਬਾਹ ਆ ਕੇ ਚਿੜੀਆਂ ਬੋਲਦੀਆਂ ਤੇ ਸ਼ਾਮ ਨੂੰ ਉਦੋਂ ਵੀ ਘੈਂਟ ਮਾਹੌਲ ਹੋ ਜਾਂਦਾ। ਹੁਣ ਨਿਕਲ ਰਹੀਆਂ ਗੱਡੀਆਂ ਜੀ। ਤੇ ਇੱਥੇ ਲੱਗੇ ਸੀ ਨਾ ਫੁੱਲ ਜਿਹੜੇ ਬਾਹਲੇ ਸਾਰੇ ਲੱਗੇ ਸੀਗੇ, ਐ ਪੂਰਾ ਭਰ ਗਿਆ ਸੀ ਨਾ ਆਹ। ਹਵਾ ਤਾਂ ਠੰਡੀ ਵਗਦੀ ਆ ਨਾ ਇੱਥੇ, ਹਵਾ ਬਹੁਤ ਘੈਂਟ ਵਗ ਰਹੀ ਹੈ ਇੱਥੇ, ਚੱਲ ਰਹੀ ਮਤਲਬ ਕਿ। ਸਾਰੇ ਤਿਆਰ ਹੋ ਕੇ ਖੜੇ ਜੀ। ਹਾਂਜੀ, ਆਪਾਂ ਘਰੋਂ ਪੈਲੇਸ ਲਈ ਤੁਰ ਪਏ ਆ ਤੇ ਬਹੁਤ ਜ਼ਿਆਦਾ ਲੇਟ ਹੋ ਗਏ।
ਅੱਛਾ, ਇਹਨੂੰ ਖੜਨਾ ਪਸੰਦ ਹੈ।
ਅਸੀਂ ਪਹਿਲੇ ਬੰਦੇ ਹਾਂ ਜਿਹੜੇ 1 ਵਜੇ ਚੱਲੇ ਆ।
ਕਿਉਂ?
ਵਧੀਆ ਉੱਥੇ ਪਹਿਲਾਂ।
ਅਸੀਂ ਗਏ ਸੀਗੇ 11 ਵਜੇ ਇੱਕ ਵਿਆਹ ਤੇ।
ਓਏ ਗੁਰਨਦਰ, ਉੱਧਰ ਇੱਧਰ ਵੇਖ, ਇੱਧਰ ਕੈਮਰੇ।
ਭੁੱਲ ਵਿੱਚ ਵੇਖਿਆ।
ਓਏ।
ਜੀ ਅਗਲਾ ਕਹਿੰਦਾ ਕਿ ਕੋਈ ਤਾਂ ਗੱਲ ਹੈਗੀ, ਮੈਂ ਕਿਵੇਂ ਆ ਨਾ ਇੰਨੀ ਕਿਊਟ ਆਪਾਂ ਨੂੰ ਬਸ ਲੱਗ ਰਹੀ ਆ।
ਨਹੀਂ, ਆਪਾਂ ਵੇਖੀ ਵਾਲੇ ਦਿਨਾਂ ਬਸ। ਹਾਂਜੀ, ਮੈਂ ਤੇ ਗੁਰਨਦਰ ਬੈਠੇ ਅੱਗੇ।
ਸ਼ੁਸ਼ੂ ਕਰ ਗਿਆ ਹੁਣ। ਨਹੀਂ ਭਾਈ, ਨਜ਼ਰ ਨੇ ਤਾਂ ਸ਼ੁਸ਼ੂ ਕੀਤਾ। ਇਹਦੇ ਚ ਕੁਛ
ਹਾਂਜੀ, ਰਿਸ਼ਤੇਦਾਰਾਂ ਦੇ ਸੂਟ ਕਰਾਓ।
ਆ ਨੱਪਦਾ ਤੂੰ ਆਪਦੇ ਥੱਲੇ, ਇਹਦੇ ਚੋਂ ਪਾਣੀ ਨਿਕਲ ਗਿਆ।
ਕੀ ਚੀਜ਼ ਆ?
ਇਹ ਹੁੰਦਾ ਵੀ ਉਹ ਆ ਡੈਟੋਲ ਵਾਲਾ।
ਮੈਂ ਟਰਾਈ ਹਾਂਜੀ, ਮਿਲਦੇ ਫਿਰ ਕਿ ਗੁਰਨਦਰ ਕੇ ਮਿਲਦੇ ਫਿਰ ਤੁਹਾਨੂੰ ਪੈਲਸ 'ਚ ਜਾ ਕੇ। ਏ ਚੀ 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 ਚੀ। ਸਾਡੀ ਹੋ ਗਈ ਐਂਟਰੀ। ਹੁਣ ਸਰ ਕੁਛ ਨਹੀਂ ਦੇਖਿਆ, ਪਹਿਲਾਂ ਖਾਣ ਲੱਗ ਗਏ ਜੇ। ਮੇਰਾ ਬਾਈ ਉਹਦੇ ਨਾਲ ਹੀ ਖਾ ਲਾਂ। ਹੈਲੋ ਗੁਰਨਦਰ, ਉਧਰ ਤਾਂ ਥੋੜੇ ਜਿਹੇ ਸੀਗੇ, ਇੱਧਰ ਨਾ ਸਹੀ ਤਾਂ। ਪਨੀਰ ਦੇ ਪਕੌੜੇ ਖਾਈ ਜਾਂਦਾ, ਪਨੀਰ।
ਚੰਗਾ ਜੀ, ਖਾ ਲਾ, ਖਾ ਲਾ।
ਇੱਧਰ ਦਹੀਂ ਭੱਲੇ ਕੰਨੀ ਆ ਗਏ ਸੀ ਸਾਰੇ ਜਣੇ। ਸਰ ਸਾਹਿਬ, ਸਰ ਸਾਹਿਬ, ਸਰ ਸਾਹਿਬ ਕਿਆ ਬੈਠੇ।
ਬੇਇੱਜ਼ਤੀ ਕਰਦਾ।
ਕੀ ਵਿਚਾਰ ਆ ਤੁਹਾਡਾ ਗੋਲ ਗੱਪਿਆਂ ਪ੍ਰਤੀ? ਦਹੀਂ ਭੱਲੇ ਨੂੰ।
ਖਾ ਲਾ ਬਾਈ ਜੀ ਕੋਲ ਲੈ।
ਜਮਾਂ ਨੀ ਸਵਾਦ।
ਥੋੜੇ ਹੋ ਜਾ ਆ ਬਾਈ ਦਾ ਪਵਾ ਲਾ। ਪਾਣੀ ਦੇ ਗੋਲ।
ਰਹਿ ਕੀ ਗਿਆ? ਰਹਿ ਕੀ ਗਿਆ?
ਗਰਮਾ।
ਪਤਾ ਨਹੀਂ ਕੀ ਆ, ਡੋਸਾ ਤਾਂ ਲੱਗ
ਨਹੀਂ, ਡੋਸਾ।
ਲੱਗੇ ਲਿਆ ਫੜ ਫੜ। ਸਵਾਦ ਤਾਂ ਵੇਖ ਲਾ। ਗਰਮੀ ਬੜਾ। ਟੇਸਟ ਤਾਂ ਕਰ।
ਬਹੁਤ ਜ਼ਿਆਦਾ।
ਆ ਲੈ, ਟੇਸਟ ਤਾਂ ਕਰ।
ਕੀ ਰਿਵਿਊ ਆ? ਸਹੀ ਆ। ਗਰਮ ਕਾ ਬਿਆਨ ਨਹੀਂ ਹੋ ਰਿਹਾ।
ਬਿਆਨ ਨਹੀਂ ਹੋ ਰਿਹਾ।
ਕਿੰਨੇ ਨੰਬਰ ਦੇਣਾ ਚਾਹੋਗੇ? ਕਹਿੰਦਾ ਮੈਂ ਵੀ ਪੂਰਾ ਨਹੀਂ।
ਲੱਗਿਆ ਸਵੇਰ ਨੂੰ ਬੜਾ ਗਾਂਹ ਹੋ ਜੇ। ਮੰਮਾ ਦਾ ਉਹੀ ਕਰੀ ਜਾਂਦਾ।
ਗਰਮ ਬਹੁਤ ਆ। ਹੋ ਰਹੀ ਹੈ ਟਿੱਕੀ।
ਅਰੇ ਬਸ ਕਰ ਭਾਈ, ਓ ਪਾਗਲ।
ਕਰੋ ਯਾਰ ਬਈ ਯਾਰ, ਕੀ ਆ ਯਾਰ ਹਾਲ ਹੈ ਯਾਰ ਕੋਈ ਆ ਯਾਰ। ਹੈ ਬਈ ਯਾਰ, ਬਸ ਕਰੋ ਯਾਰ, ਧੱਕਾ ਕਰੀ ਖੜੇ ਆ। ਬਸ ਕਰੋ ਬਈ ਯਾਰ। ਕਿੱਟੀ ਲੈ ਕੇ ਆਵਾਂ?
ਕਿਆ ਇਹਨੇ ਕਿਹਾ ਸੀ ਇਹਨੇ।
ਬਸ ਕਰ ਬਈ ਯਾਰ। ਇਹਦੇ ਲਈ ਹੁਣ ਬਣ ਰਿਹਾ ਸੋਡਾ।
ਪੈਗ ਦੀ ਫੀਲਿੰਗ ਲੈਂਦੇ ਹੋਏ, ਪੈਗ ਦੀ ਫੀਲਿੰਗ ਲੈਂਦੇ।
ਹਾਂਜੀ, ਠੀਕ ਹੈ, ਠੀਕ ਹੈ।
ਸਹੀ ਗੱਲ ਆ।
ਚਟਕੀਲਾ ਸ਼ਾਟ ਲਾ ਰਿਹਾ ਬਾਈ ਜੀ। ਸਾਰੇ ਕੁਝ ਖਾਣ ਤੇ ਚਾਹਣ ਹੋ। ਸੰਤਰੇ ਦਾ ਜੂਸ, ਔਰੇਂਜ
ਸੰਤਰੇ ਦਾ ਜੂਸ, ਸੰਤਰੇ ਦਾ।
ਭਰਦੇ ਅਸੀਂ ਫੇਰ ਮੰਗਾ ਲਿਆ ਨਿਊਡਲ।
ਪਤਾ ਨੀ ਕਿਉਂ ਨਹੀਂ ਕਰ ਰਿਹਾ ਕੁਛ ਖਾਣ ਨੂੰ ਜੀ।
ਭਰਦਿਆਂ ਹੋਇਆ।
ਇਹ ਖਾ ਗਿਆ, ਖਾ ਗਿਆ, ਸਾਰੇ ਖਾ ਗਿਆ। ਖਾ ਵੀ ਲਿਆ ਬਸ, ਫੜ ਕੇ ਰੱਖਿਆ। ਗੰਦਿਆ ਬਾਹਰ ਕੱਢ, ਸਾਰਾ ਤੋੜਨਾ ਨਹੀਂ ਬਲ। ਹਾਏ ਹਾਏ।
ਹੋ ਰਹੀ ਐਂਟਰੀ। ਮੇਰਾ ਫੋਨ ਡਾਊਨ ਹੋ ਗਿਆ।
ਅਜੇ ਵੀ ਨੇੜੇ ਤੇੜੇ ਨਹੀਂ ਗਏ ਨਾ। ਹੌਲੀ ਹੌਲੀ ਅੱਗੇ ਅੱਗੇ ਜਾਂਦੇ ਰਹੋ, ਆਪੇ ਕੱਟੇ ਜਾਣਗੇ।
2100 ਸਹੀ ਹੈ।
2100, 2100, 5100।
ਦੋ ਯਾਰ। ਮੈਂ ਬਠਿੰਡੇ ਵਾਲੇ ਪਾਸੋਂ ਆਇਆ ਹੁਣ।
ਚੱਲ ਰੁਪਈਆ 100 ਇੱਕ ਹੋਰ, ਬਸ ਇਸ ਤੋਂ ਬਾਅਦ ਨਹੀਂ ਕੋਈ ਗੱਲ। ਚੱਲ 200।
ਐਂਟਰੀ ਹੋ ਰਹੀ ਹੈ, ਐਂਟਰੀ। ਖੜਦੇ ਆਪਾਂ ਵੀਡੀਓ ਬਣਾ ਲਈਏ।
UKG।
ਤੇਰੀ ਫੋਟੋ ਖਿੱਚ ਲਗੇ।
ਘਰ ਕਿੱਥੇ ਤੁਹਾਡਾ? ਰਾਮਕੋਟ। ਤੇਰੀ ਮੰਮੀ ਕੀ ਕਰਦੀ ਆ?
ਮੰਮਾ ਦਾਲ ਬਣਾਉਂਦੀ ਹੁੰਦੀ ਆ।
ਦਾਲ ਮੰਨਾ, ਮੰਮੀ ਮੇਰੀ ਦਾਲ ਬਣਾਉਂਦੀ।
ਕੀ ਬਣਾਉਂਦੀ ਹੁੰਦੀ ਹੈ ਮੰਮੀ? ਰੋਟੀ।
ਹੋਰ।
ਦਾਲ ਬਣਾ ਲੈਂਦੀ ਆ। ਕੀ ਖਾਧਾ ਫਿਰ ਵਿਆਹ 'ਚ ਤੂੰ? ਪਾਣੀ ਜਾਂਦਾ ਵੀ ਆਪਾਂ ਨੂੰ।
ਹਾਂ।
ਮੈਂ ਉੱਥੇ ਹੀ ਲੈ ਕੇ ਆਉਣਾ, ਉੱਥੇ ਹੀ ਲੈ ਕੇ ਆਉਣਾ ਮੈਂ।
ਪਾਪਾ ਆ ਗਏ ਓਏ, ਪਾਪਾ ਆ ਗਏ, ਪਾਪਾ ਆ ਗਏ।
ਲਓ ਮੈਮ। ਦੀਦੀ, ਦੀਦੀ।
ਪਲੇਟ, ਪਲੇਟ ਲੱਗਦੀ, ਪਲੇਟ।
ਤਾਂ ਹਾਂਜੀ, ਹੁਣ ਆਪਾਂ ਕਰਦੇ ਹਾਂ ਪੈਲਸ ਨੂੰ ਅਲਵਿਦਾ ਤੇ ਚੱਲਦੇ ਹਾਂ ਆਪਾਂ ਘਰੇ।
ਹਜੇ ਮਤਲਬ ਟਾਈਮ ਪਿਆ। ਨਹੀਂ, ਇਹ ਤਾਂ ਮੰਮਾ 2500 ਦੀ ਆ।
ਕਿੱਦਾਂ ਲੱਗਿਆ ਵਿਆਹ? ਆਪਾਂ ਤੁਰ ਪਏ ਹਾਂ ਪੈਲਸ ਦੇ ਵਿੱਚੋਂ, ਗੁਰਨਦਰ ਕੇ ਵੀ ਚੱਲ ਗਏ। ਉਹ ਚੱਲੇ ਗੁਰਨਦਰ ਕੇ, ਇੱਧਰ ਗੱਡੀ ਚੱਲ ਗਈ, ਆਪਾਂ ਇੱਧਰ ਜਾਣਾ।
ਛੋੜੇ।
ਬਹੁਤ ਵਧੀਆ ਵਿਆਹ ਸੀ ਤੇ ਗੁਰਨਦਰ ਹੋਰੀ ਫੇਰ ਆਉਣਗੇ, ਗੁਰਨਦਰ ਹੋਰੀ ਫੇਰ ਆਉਣਗੇ।
ਹਾਏ ਵਾਹਿਗੁਰੂ ਸੁੱਖ ਸ਼ਾਂਤੀਆਂ ਬਖਸ਼ਣ ਨਾ। ਸ਼ਾਮ ਨੂੰ ਆਉਣਗੇ ਉਹ।
ਤੁਹਾਨੂੰ ਖੁਸ਼ਖਬਰੀ ਦੀ ਗੱਲ ਦੱਸਦਾ, ਗੁਰਨਦਰ ਹੋਰਾਂ ਨੇ ਫੇਰ ਆਉਣਾ ਰਬਾਣੇ।
ਨਹੀਂ, ਹਾਂ, ਸਾਨੂੰ ਦੱਸ ਕੇ ਗਏ ਆ। ਬੀਬੀ ਕਹਿੰਦੀ ਤੈਨੂੰ ਨਾਲ ਹੀ ਲੈ ਕੇ ਜਾਵਾਂਗੇ ਸ਼ਾਮ ਨੂੰ।
ਗੁਰਨਦਰ ਹੋਰੀ ਫੇਰ ਰਬਾਣੇ ਆਉਣਗੇ। ਕਿੱਥੇ?
ਸ਼ਾਮ ਨੂੰ। ਹਾਂ।
ਜੀ ਅਸੀਂ ਜਾਮ 'ਚ ਫਸ ਚੁੱਕੇ ਹਾਂ,
ਇਹ ਬਣ ਗਈ ਨਾ ਵੀ।
ਟ੍ਰੈਫਿਕ ਬਹੁਤ ਜ਼ਿਆਦਾ ਹੋ ਗਿਆ। ਹੁਣ ਗੱਡੀ ਥੋੜੀ ਜ਼ਿਆਦਾ ਤੁਰੀ ਆ, ਨਹੀਂ ਤਾਂ 2 ਮਿੰਟ ਖੜ ਕੇ ਫਿਰ ਥੋੜੀ ਗੱਡੀ ਤੁਰਦੀ, ਫਿਰ 2 ਮਿੰਟ ਤੁਰ ਕੇ ਥੋੜੀ ਗੱਡੀ ਤੁਰਦੀ ਸੀ।
ਰਾਜ ਕਲਾਂ ਬੈਠੀ ਸੀ ਨਾ ਜਿਹੜੀ ਕੋਲੇ ਜੇ।
ਗਾਇਸ, ਹੁਣ ਅਸੀਂ ਚੱਲੇ ਆ ਘਰ।
ਅੱਜ ਇੱਧਰ ਸਨਸੈਟ ਵੀ ਹੋ ਗਿਆ, ਕਿੰਨਾ ਘੈਂਟ ਵਿਊ ਆ ਰਿਹਾ। ਫੋਟੋ ਖਿੱਚਣ ਜੀ ਕਰ ਰਿਹਾ, ਪਰ ਗਰਮੀ ਬਹੁਤ ਜ਼ਿਆਦਾ ਵੱਧ ਗਈ ਆ। ਅੱਜ ਤਾਂ ਗੋਲ ਗੋਲ ਤੇ ਬਹਾਨਾ ਸੀ ਮੈਨੂੰ।
ਤਾਂ ਹਾਂਜੀ, ਆਪਾਂ ਵਿਆਹ ਤੋਂ ਆ ਗਏ ਆ ਤੇ ਵਿਆਹ ਤੋਂ ਆ ਕੇ ਵੇਖ ਲਓ ਆਪਾਂ ਕੀ ਲਿਆਂਦਾ।
ਉਹ this one ਕਾਜੂ ਕਤਲੀ ਵੀ ਆ।
ਇੱਕ ਆਈਸਕ੍ਰੀਮ, ਕਾਜੂ ਕਤਲੀ, ਤਾਂ
ਮੈਂ ਦੋਵੇਂ ਭਾਈ ਚੰਗਾ।
ਕਾਜੂ
ਕਾਜੂ
ਦੇਖ ਸਕਦੇ ਆ
ਕਿਸ਼ਮਿਸ਼।
ਬਸ ਜੀ ਘਰ ਵਾਲੀ ਬੰਦ ਕਰਦਾ, ਵਲੌਗਰ ਨੂੰ ਕਹੋ ਚਲਾਊਗਾ। ਪੜ੍ਹ ਇਹਨੂੰ, ਪੜ੍ਹ
ਬਲੌਗਰ ਨੂੰ
ਕਾਜੂ ਕਿਸ਼ਮਿਸ਼,
ਇਹਨੂੰ, ਪੜ੍ਹ।
ਬਟਰ ਸਕੌਚ।
ਤੇ ਵਲੌਗਰ ਨੂੰ ਸ਼ੋਭਾ ਨਹੀਂ ਦਿੰਦਾ ਪੜ੍ਹੇ ਬਿਨਾ ਕੁਛ ਵੀ ਬੋਲਣ ਦਾ।
ਤਾਂ ਹਾਂਜੀ ਫਿਰ ਆਪਾਂ
ਤੇ ਵਲੌਗਰ ਨੂੰ ਸ਼ੋਭਾ ਨਹੀਂ ਦਿੰਦਾ ਪੜ੍ਹੇ ਬਿਨਾ ਕੁਛ ਵੀ ਬੋਲਣ ਦਾ।
ਤਾਂ ਹਾਂਜੀ ਫਿਰ ਆਪਾਂ
ए भाई, ए, तू आग में पेट्रोल क्यों डाल रहा है?
ਕਰਦੇ ਹਾਂ ਇੱਥੇ ਵਲੌਗ ਨੂੰ ਐਂਡ। ਜਿਹਨੂੰ ਜਿਹਨੂੰ ਵਿਆਹ ਵਧੀਆ ਲੱਗਿਆ ਤਾਂ ਆ ਜਾਓ ਜੇ, ਆਹ ਤਾਂ ਹੁਣ ਦੱਸਦਾ ਆ ਕੇ ਘਰੇ।
देखा आपने लापरवाही का नतीजा है।
ਤੇ ਕਮੈਂਟਾਂ ਜ਼ਰੂਰ ਦੱਸ ਦਿਓ ਜਿਹਨੂੰ ਜਿਹਨੂੰ ਵਿਆਹ ਵਧੀਆ ਲੱਗਿਆ, ਤੇ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਓ ਜੀ।
ਬਿਲਕੁਲ ਵੀ ਨਹੀਂ ਵਧੀਆ ਸੀ, ਵਧੀਆ ਸੀ ਪਰ ਉੱਤੇ ਪੈਗ ਪੁੱਗ ਗਲਤ ਪਾਇਆ।
ਹਾਂਜੀ, ਤੇ ਜੇ ਕਿਸੇ ਕੋਲ ਇੱਧਰ ਹਾਂਜੀ।
ਸਰ ਕਹਿੰਦੇ ਮਾਹੌਲ ਨਹੀਂ ਬਣਿਆ। ਮਿਲਦੇ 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 ਸਰ ਦੀ ਬੇਇੱਜ਼ਤੀ ਹੋਏਗੀ।